ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਕੱਲ੍ਹ ਆਪਾਂ ਸਟੋਰੀ ਕਰ ਰਹੇ ਸੀ ਨਲ ਤੇ ਦਮਿਅੰਤੀ ਦੀ। ਜਿਹੜੀ ਭਾਰਤ ਦੀ ਧਰਤੀ ਹੈ ਨਾ, ਇਹ ਇਸ ਨੂੰ ਧਰਮਸਾਲ ਕਿਹਾ ਗਿਆ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਧਰਮ ਕਰਮ, ਬਹੁਤ ਪਵਿੱਤਰ ਪਾਵਨ ਧਰਤੀ ਹੈ। ਇਹੋ ਜਿਹਾ ਇਤਿਹਾਸ ਵੀ ਹੋਰ ਕਿਸੇ ਦੇਸ਼ ਦਾ ਨਹੀਂ ਹੈ। ਜਿਸ ਤਰ੍ਹਾਂ ਦੀਆਂ ਇੱਥੋਂ ਦੀਆਂ ਧਰਮ ਮੂਰਤੀਆਂ, ਵੀਰ ਪੁੱਤਰੀਆਂ ਹਿੰਦੁਸਤਾਨ ਨੇ ਪੈਦਾ ਕੀਤੀਆਂ, ਉਹ ਹੋਰ ਕਿਤੇ ਉਹਦੀ ਐਗਜ਼ਾਮਪਲ ਨਹੀਂ ਮਿਲਦੀ। ਸਤਵੰਤੀਆਂ, ਪਤਵੰਤੀਆਂ, ਪਤੀਵਰਤਾ ਇਸਤਰੀਆਂ, ਰਾਜੇ ਰਾਣੇ ਵੀ ਬੜੇ ਧਰਮੀ ਹੁੰਦੇ ਸਨ। ਇੱਕ ਦੋ ਕੁ ਨੂੰ ਛੱਡ ਕੇ ਬਾਕੀ ਸਾਰੇ ਤਕਰੀਬਨ ਰਾਜੇ ਬੜੇ ਰੱਬ ਦੇ ਭੈ ਵਾਲੇ, ਸੰਤਾਂ ਸਾਧੂਆਂ ਦੀ ਸੇਵਾ ਕਰਨ ਵਾਲੇ ਤੇ ਧਰਮ ਤੇ ਖੜਨ ਵਾਲੇ, ਇਨਸਾਫ ਕਰਨ ਵਾਲੇ ਹੁੰਦੇ ਸੀ। ਸੋ ਆਪਾਂ ਕਹਾਣੀ ਕਰ ਰਹੇ ਸੀ ਨਲ ਤੇ ਦਮਿਅੰਤੀ। ਇਹ ਰਾਜਾ ਰਾਣੀ ਸੀ ਤੇ ਕਲਯੁਗ ਨੇ ਪ੍ਰਵੇਸ਼ ਕੀਤਾ ਰਾਜੇ ਦੇ ਅੰਦਰ ਤੇ ਉਸਦੀ ਬੁੱਧੀ ਭ੍ਰਿਸ਼ਟ ਕਰਤੀ। ਜੂਆ ਖੇਡ ਲਿਆ ਉਸਨੇ ਤੇ ਜੂਏ ਦੇ ਵਿੱਚ ਹਾਰ ਗਿਆ ਸਾਰਾ ਕੁਛ। ਫਿਰ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਤੇ ਉਹ ਜੰਗਲਾਂ ਦੇ ਵਿੱਚ ਭਟਕਦੇ ਜਦੋਂ ਫਿਰ ਰਹੇ ਸੀ ਤਾਂ ਉਸ ਟਾਈਮ ਨਲ ਨੇ ਸੋਚਿਆ ਕਿ ਗਲਤੀ ਤਾਂ ਸਾਰੀ ਮੇਰੀ ਹੈ, ਦਮਿਅੰਤੀ ਵਿਚਾਰੀ ਦਾ ਕੀ ਕਸੂਰ ਹੈ, ਇਹ ਵੀ ਰਾਜੇ ਦੀ ਬੇਟੀ ਹੈ, ਇਹ ਜੰਗਲਾਂ 'ਚ ਕਿੱਥੇ ਮੇਰੇ ਨਾਲ ਧੱਕੇ ਖਾਂਦੀ ਫਿਰੂਗੀ, ਇੰਨੇ ਕੰਡੇ ਤੇ ਇੱਥੇ ਜੰਗਲੀ ਜਾਨਵਰ, ਬਹੁਤ ਖਤਰਿਆਂ ਭਰਿਆ ਜੀਵਨ, ਪਤਾ ਨਹੀਂ ਮੇਰਾ ਜੀਵਨ ਤਾਂ ਕਿਸ ਤਰ੍ਹਾਂ ਜਾਣਾ ਹੈ, ਪਰ ਦਮਿਅੰਤੀ ਨੂੰ ਜ਼ਰੂਰ ਆਪਣੇ ਘਰ, ਆਪਣੇ ਪੇਕਿਆਂ ਦੇ ਵਾਪਸ ਚਲ ਜਾਣਾ ਚਾਹੀਦਾ ਹੈ। ਉਸਨੇ ਬਹੁਤ ਸਮਝਾਇਆ ਪਰ ਦਮਿਅੰਤੀ ਮੰਨੀ ਨਹੀਂ। ਉਹ ਕਹਿੰਦੀ ਕਿ ਇੱਕ ਪਤੀਵਰਤਾ ਦਾ ਧਰਮ ਹੁੰਦਾ ਕਿ ਹਰ ਦੁੱਖ ਦੇ ਵਿੱਚ ਤੇ ਸੁੱਖ ਦੇ ਵਿੱਚ, ਹਰ ਹਾਲਤ ਦੇ ਵਿੱਚ ਉਹ ਆਪਣੇ ਪਤੀ ਦਾ ਸਾਥ ਦੇਵੇ, ਇਸ ਕਰਕੇ ਮੈਂ ਤੇਰਾ ਸਾਥ ਬਿਲਕੁਲ ਵੀ ਨਹੀਂ ਛੱਡਣਾ। ਬੱਚੇ ਉਹਨਾਂ ਨੇ ਪਹਿਲਾਂ ਹੀ ਆਪਣੇ ਨਾਨਕੇ ਭੇਜਤੇ ਹੋਏ ਸੀ ਤੇ ਜਦੋਂ ਇਹ ਜੰਗਲ ਦੇ ਵਿੱਚ ਗਏ ਤਾਂ ਇੱਕ ਥੋੜ੍ਹੀ ਜਿਹੀ ਥਾਂ ਪਲੇਨ ਜਿਹੀ ਦੇਖ ਕੇ ਉੱਥੇ ਥੋੜ੍ਹਾ ਆਰਾਮ ਕਰਨ ਲੱਗੇ। ਦਮਿਅੰਤੀ ਬਹੁਤ ਥੱਕੀ ਹੋਈ ਸੀ ਤੇ ਉਹ ਉਹਨੂੰ ਨੀਂਦ ਆ ਗਈ। ਨਲ ਨੇ ਸੋਚਿਆ ਕਿ ਹੁਣ ਮੌਕਾ ਹੈ ਕਿ ਮੈਂ ਇਸ ਨੂੰ ਛੱਡ ਕੇ ਇੱਥੋਂ ਚਲਾ ਜਾਵਾਂ, ਮੇਰੇ ਨਾਲ ਜੋ ਬੀਤੂਗੀ ਬੀਤੂਗੀ, ਪਰ ਮੈਨੂੰ ਦਮਿਅੰਤੀ ਤੇ ਪੂਰਾ ਭਰੋਸਾ ਹੈ ਔਰ ਪਰਮਾਤਮਾ ਤੇ ਵੀ ਪੂਰਾ ਭਰੋਸਾ ਹੈ ਕਿ ਮੇਰੀ ਜਿਹੜੀ ਗਲਤੀ ਹੈ ਉਹਦੀ ਸਜ਼ਾ ਮੈਂ ਭੁਗਤੂੰਗਾ, ਪਰ ਦਮਿਅੰਤੀ ਜ਼ਰੂਰ ਆਪਣਾ ਰਸਤਾ ਕਿਵੇਂ ਨਾ ਕਿਵੇਂ ਬਣਾ ਲੂਗੀ, ਪਰਮਾਤਮਾ ਇਹਨੂੰ ਗਾਈਡ ਕਰਨਗੇ ਤੇ ਇਹ ਆਪਣੇ ਘਰ ਨੂੰ ਚਲੀ ਜਾਊਗੀ। ਉਹਨੇ ਦੱਸ ਵੀ ਦਿੱਤਾ ਸੀ ਪਹਿਲਾਂ ਨਲ ਨੇ ਕਿ ਤੂੰ ਜੰਗਲ ਦੇ ਵਿੱਚ ਐਸ ਡਾਇਰੈਕਸ਼ਨ ਦੇ ਵਿੱਚ ਜਾਈਂ, ਫਿਰ ਇੱਕ ਉੱਥੇ ਇੱਕ ਰਾਜ ਰਾਜ ਆਊਗਾ, ਉਹ ਬੜਾ ਰਾਜਾ ਬੜਾ ਧਰਮੀ ਹੈ, ਉਹਦੇ ਕੋਲੋਂ ਤੂੰ ਸ਼ੈਲਟਰ ਲੈ ਲਈ, ਉਸ ਤੋਂ ਬਾਅਦ ਫਿਰ ਉਹ ਤੈਨੂੰ ਤੇਰੇ ਮਾਂ ਬਾਪ ਦਾ ਘਰ ਲੱਭ ਦੇਣਗੇ, ਉੱਥੇ ਫਿਰ ਤੂੰ ਚਲੀ ਜਾਈਂ। ਤਾਂ ਜਦੋਂ ਦਮਿਅੰਤੀ ਉੱਠੀ, ਉਹਦੀ ਜਾਗ ਖੁੱਲੀ, ਉਹ ਦੇਖ ਕੇ ਹੈਰਾਨ ਹੋ ਗਈ ਕਿ ਉਹਨੂੰ ਛੱਡ ਕੇ ਨਲ ਜਾ ਚੁੱਕਿਆ ਸੀ। ਉਹ ਬਹੁਤ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ, ਜੰਗਲਾਂ 'ਚ ਚੀਕਾਂ ਮਾਰਦੀ, ਫਰਿਆਦਾਂ ਕਰਦੀ, ਉਹ ਨਲ ਨਲ ਪੁਕਾਰਦੀ ਫਿਰ ਰਹੀ ਸੀ ਤੇ ਇੰਨੇ ਨੂੰ ਇੱਕ ਵੱਡੇ ਅਜਗਰ ਨਿਕਲਿਆ ਉੱਥੋਂ। ਉਸ ਸਰਾਲ ਨੇ ਉਹਦੇ ਸਾਹ ਪੀਣ ਖਿੱਚੇ ਆਪਣੇ ਵੱਲ ਨੂੰ ਤੇ ਉਹਨੂੰ ਅੱਧੀ ਨੂੰ ਨਿਗਲ ਲਿਆ, ਪਰ ਫਿਰ ਇੱਕ ਸ਼ਿਕਾਰੀ ਨੇ ਆ ਕੇ ਉਸਨੂੰ ਬਚਾ ਲਿਆ। ਪਰ ਜਦੋਂ ਸ਼ਿਕਾਰੀ ਦੀ ਮਾੜੀ ਨਿਗਾਹ ਹੋਈ ਤਾਂ ਦਮਿਅੰਤੀ ਨੇ ਕਿਹਾ ਕਿ ਮੈਂ ਪਤੀਵਰਤਾ ਇਸਤਰੀ ਹਾਂ ਤੇ ਪਤੀਵਰਤਾ ਧਰਮ ਬਹੁਤ ਉੱਚਾ ਹੁੰਦਾ, ਪਰਮਾਤਮਾ ਦੇ ਨਾਲ ਹੁੰਦਾ, ਤੂੰ ਮੇਰੇ ਵੱਲ ਮਾੜੀ ਨਿਗਾਹ ਨਾਲ ਨਾ ਦੇਖੀ। ਪਰ ਉਹ ਨਾ ਹਟਿਆ ਤਾਂ ਫਿਰ ਉਹ ਜਲ ਕੇ ਭਸਮ ਹੋ ਗਿਆ। ਉਸ ਤੋਂ ਬਾਅਦ ਦਮਿਅੰਤੀ ਫਿਰ ਇੱਧਰ ਉੱਧਰ ਭਟਕਦੀ, ਟੱਕਰਾਂ ਮਾਰਦੀ, ਉਹ ਬਹੁਤ ਜ਼ਿਆਦਾ ਡਰ ਵੀ ਗਈ ਸੀ, ਭੁੱਖੀ ਪਿਆਸੀ, ਸਾੜੀ ਵੀ ਉਹਦੀ ਪੂਰੀ ਨਹੀਂ ਸੀ, ਅੱਧੀ ਹੀ ਅੱਧਾ ਹੀ ਉਹਦੇ ਟੁਕੜਾ ਸੀ। ਤੇ ਫਿਰ ਉਹ ਇਸ ਤਰ੍ਹਾਂ ਬਣਾਂ ਦੇ ਵਿੱਚ ਫਿਰ ਰਹੀ ਸੀ। ਪਰਮਾਤਮਾ ਨੂੰ ਯਾਦ ਕੀਤਾ ਕਿ ਹੁਣ ਮੇਰਾ ਕੋਈ ਸਹਾਰਾ ਨਹੀਂ ਹੈ। ਤੇ ਉੱਥੇ ਇੱਕ ਆਸ਼ਰਮ ਉਸਨੂੰ ਦਿਸਿਆ। ਉਹ ਬਹੁਤ ਖੁਸ਼ ਹੋਈ ਤੇ ਵੀ ਜਿੱਥੇ ਸਾਧੂ ਸੰਤ ਹੋਣਗੇ ਮੈਨੂੰ ਗਾਈਡ ਕਰਨਗੇ। ਤੇ ਉਹ ਉੱਥੇ ਜਿਹੜੇ ਮਹਾਤਮਾ ਬੈਠੇ ਸੀ ਉਹਨਾਂ ਨੇ ਕਿਹਾ ਕਿ ਬੇਟੀ ਤੂੰ ਘਬਰਾ ਨਾ, ਪਰਮਾਤਮਾ ਹਮੇਸ਼ਾ ਹੈਲਪ ਕਰਦੇ ਨੇ ਜਦੋਂ ਉਹਨਾਂ ਨੂੰ ਯਾਦ ਕਰੀਏ, ਪਰ ਇਹ ਆਪਣੇ ਹੀ ਕਰਮ ਕੁਕਰਮ ਹੁੰਦੇ ਨੇ ਜਿੰਨਾ ਕਰਕੇ ਆਪਾਂ ਨੂੰ ਸਜ਼ਾ ਭੁਗਤਣੀ ਪੈਂਦੀ ਹੈ। ਸੋ ਤੇਰਾ ਕੁਛ ਸਮਾਂ ਹਾਲੇ ਖਰਾਬ ਚੱਲ ਰਿਹਾ, ਇਹ ਸਮਾਂ ਤੈਨੂੰ ਕੱਟਣਾ ਪਊਗਾ, ਪਰ ਅਲਟੀਮੇਟਲੀ ਤੈਨੂੰ ਤੇਰਾ ਪਤੀ ਮਿਲ ਜੂਗਾ ਤੇ ਤੁਸੀਂ ਫਿਰ ਆਪਣੇ ਰਾਜ ਭਾਗ ਨੂੰ ਪ੍ਰਾਪਤ ਕਰ ਲਓਗੇ। ਇਸ ਕਰਕੇ ਘਬਰਾ ਨਾ ਤੇ ਤੂੰ ਪਰਮਾਤਮਾ ਨੂੰ ਯਾਦ ਕਰਦੀ ਕਰਦੀ ਜਿੱਧਰ ਨੂੰ ਉਹ ਤੈਨੂੰ ਗਾਈਡ ਕਰਦੇ ਤੂੰ ਉੱਧਰ ਨੂੰ ਚਲੀ ਜਾ। ਤੇ ਬਾਕੀ ਅਸੀਂ ਸਾਡਾ ਇੱਥੇ ਕੋਈ ਆਸ਼ਰਮ ਨਹੀਂ ਹੈ, ਇੱਥੇ ਤਾਂ ਬਿਲਕੁਲ ਨਿਰਜਨ ਵਨ ਹੈ, ਇੱਥੇ ਕੋਈ ਨਹੀਂ ਰਹਿੰਦਾ। ਅਸੀਂ ਤਾਂ ਸਿਰਫ ਪਰਮਾਤਮਾ ਦੇ ਹੁਕਮ ਨਾਲ ਅਸੀਂ ਅਪੀਅਰ ਹੋਏ ਹਾਂ ਥੋੜ੍ਹੀ ਦੇਰ ਲਈ ਤੈਨੂੰ ਹੌਸਲਾ ਦੇਣ ਵਾਸਤੇ, ਕਿਉਂਕਿ ਜਿਹੜੀਆਂ ਸਾਧੂਆਂ ਦੀਆਂ ਮੰਡਲੀਆਂ ਨੇ, ਜਿਹੜੀਆਂ ਜਿਹੜੀ ਇਨਵਿਜ਼ੀਬਲ ਵਰਲਡ ਹੈ ਉਹ ਵੀ ਸਾਰੀ ਆਪਣੇ ਆਲੇ ਦੁਆਲੇ ਹੁੰਦੀ ਹੈ, ਪਰ ਜਦੋਂ ਕਿਸੇ ਨੂੰ ਪਰਮਾਤਮਾ ਨੇਤਰ ਬਖਸ਼ਦਾ ਫਿਰ ਉਸਨੂੰ ਦਿਸਦੇ ਨੇ ਉਹ। ਤੇ ਉਹਨੇ ਦੇਖਿਆ ਵੀ ਉਹ ਤਾਂ ਡਿਸਅਪੀਅਰ ਹੋ ਗਏ, ਪਰ ਉਸਨੂੰ ਥੋੜ੍ਹਾ ਹੌਸਲਾ ਹੋਇਆ ਕਿ ਕੋਈ ਗੱਲ ਨਹੀਂ, ਮੈਂ ਮੈਨੂੰ ਆਪਣੇ ਇੱਕ ਪਤੀਵਰਤਾ ਧਰਮ ਦੇ ਉੱਤੇ, ਆਪਣੇ ਸੱਤ ਜਤ ਸੱਤ ਦੇ ਉੱਤੇ ਮੈਨੂੰ ਭਰੋਸਾ ਹੈ ਤੇ ਸਭ ਤੋਂ ਵੱਡਾ ਭਰੋਸਾ ਪਰਮਾਤਮਾ ਦਾ ਹੈ। ਉਹ ਜ਼ਰੂਰ ਇਹਨਾਂ ਸਾਧੂਆਂ ਦੇ ਥਰੂ ਜੋ ਮੈਨੂੰ ਕਹਾਇਆ ਵੀ ਮੇਰਾ ਪਤੀ ਮੈਨੂੰ ਜ਼ਰੂਰ ਮਿਲੂਗਾ। ਉਹ ਫਿਰ ਜਾ ਰਹੀ ਸੀ ਤਾਂ ਥੋੜ੍ਹਾ ਬਹੁਤ ਕੰਦਮੂਲ ਚੁਣ ਕੇ ਖਾ ਲੈਂਦੀ ਸੀ ਤੇ ਥੋੜ੍ਹਾ ਛੁਪ ਕੇ ਜਾਂ ਦਰਖਤ 'ਤੇ ਚੜ੍ਹ ਕੇ ਜਿਵੇਂ ਕਿਵੇਂ ਉਹਨੇ ਕੁਛ ਰਾਤਾਂ ਉੱਥੇ ਕੱਟੀਆਂ। ਫਿਰ ਉਸਨੇ ਦੇਖਿਆ ਕਿ ਕਾਫਲਾ ਜਾ ਰਿਹਾ ਹੈ, ਊਠਾਂ ਵਾਲੇ ਨੇ ਤੇ ਵਪਾਰੀ ਲੋਕ ਨੇ, ਉਹਨਾਂ ਨੇ ਬਹੁਤ ਕੀਮਤੀ ਖਜ਼ਾਨੇ ਵਗੈਰਾ ਲੱਦੇ ਹੋਏ ਨੇ ਆਪਣੇ ਊਠਾਂ 'ਤੇ ਤੇ ਉਹ ਵਪਾਰ ਕਰਨ ਲਈ ਕਿਧਰੇ ਜਾ ਰਹੇ ਨੇ। ਤੇ ਉਹਨੂੰ ਥੋੜ੍ਹਾ ਹੌਸਲਾ ਹੋਇਆ ਕਿ ਚੱਲ ਮੈਂ ਇਹਨਾਂ ਦੇ ਪਿੱਛੇ ਪਿੱਛੇ ਚੱਲ ਪੈਂਦੀ ਹਾਂ ਥੋੜ੍ਹੀ ਡਿਸਟੈਂਸ 'ਤੇ, ਕਿਉਂਕਿ ਉਸ ਕਾਫਲੇ ਦੇ ਵਿੱਚ ਕੋਈ ਲੇਡੀ ਤਾਂ ਹੈ ਨਹੀਂ ਸੀ ਤੇ ਉਸ ਕਰਕੇ ਇਸ ਨੂੰ ਆਪਣਾ ਸੱਤ ਬਚਾਉਣ ਦੀ ਖਾਤਰ ਦਮਿਅੰਤੀ ਨੂੰ ਥੋੜ੍ਹਾ ਲੁਕ ਛਿਪ ਕੇ ਹੀ ਜਾਣਾ ਪੈਂਦਾ ਸੀ। ਤੇ ਉਹ ਥੋੜ੍ਹੇ ਡਿਸਟੈਂਸ 'ਤੇ ਉਹਨਾਂ ਨਾਲੋਂ ਲੁਕਦੀ ਛਿਪਦੀ ਉਹਨਾਂ ਦੇ ਪਿੱਛੇ ਪਿੱਛੇ ਚੱਲ ਪਈ ਕਿ ਚਲੋ ਇਹ ਕਿਤੇ ਨਾ ਕਿਤੇ ਇਹ ਜੰਗਲ 'ਚ ਜਦੋਂ ਨਿਕਲਣਗੇ ਬਾਹਰ ਤਾਂ ਮੈਂ ਵੀ ਫਿਰ ਕ੍ਰੋਸ ਕਰ ਜੂੰਗੀ।
ਜਦੋਂ ਰਾਤ ਨੂੰ ਉਹਨਾਂ ਨੇ ਡੇਰਾ ਕੀਤਾ ਕਾਫਲੇ ਵਾਲਿਆਂ ਨੇ, ਤੇ ਉਹਨਾਂ ਨੇ ਆਪਣਾ ਚਲੋ ਖਾਣਾ ਵਗੈਰਾ ਬਣਾਇਆ, ਖਾਧਾ ਤੇ ਉਹ ਰਾਤ ਨੂੰ ਫਿਰ ਸੌਂ ਗਏ। ਉਹ ਜਦੋਂ ਐਨੇ ਨੂੰ ਅੱਧੀ ਕੁ ਰਾਤ ਜਦੋਂ ਹੋਈ ਤਾਂ ਇੱਕ ਹਾਥੀਆਂ ਦਾ ਝੁੰਡ ਆਇਆ, ਜਿਹੜਾ ਕਿ ਪਾਗਲ ਹਾਥੀ, ਬਹੁਤ ਮਸਤੇ ਹੋਏ ਜਦੋਂ ਹਾਥੀ ਹੁੰਦੇ ਨੇ ਨਾ, ਉਹਨਾਂ ਦੇ ਹਾਥੀ ਦੇ ਅੰਦਰ ਕੁਦਰਤੀ ਸ਼ਰਾਬ ਵੀ ਹੁੰਦੀ ਹੈ, ਕਈ ਵਾਰੀ ਇਹ ਮਸਤ ਹਾਥੀ ਹੋ ਜਾਂਦੇ ਨੇ। ਤਾਂ ਉਹ ਹਾਥੀਆਂ ਦਾ ਝੁੰਡ ਆਇਆ ਤੇ ਉਹਨਾਂ ਨੇ ਉਹਨਾਂ ਦਾ ਸਾਰਾ ਕਾਫਲਾ ਬਰਬਾਦ ਕਰਤਾ, ਸਾਰਿਆਂ ਨੂੰ ਲਤਾੜਤਾ, ਉਹਨਾਂ ਦੇ ਡੰਗਰ ਪਸ਼ੂ ਵੀ ਮਰ ਗਏ, ਕੁਛ ਬੰਦੇ ਵੀ ਮਰ ਗਏ, ਕੁਛ ਜ਼ਖਮੀ ਹੋ ਗਏ। ਇਹ ਸਾਰਾ ਕੁਝ ਦੇਖ ਰਹੀ ਸੀ ਦਮਿਅੰਤੀ ਕਿ ਕਿੰਨਾ ਉਹਨਾਂ 'ਤੇ ਕਹਿਰ ਟੁੱਟਿਆ। ਤੇ ਜਦੋਂ ਫਿਰ ਉਹ ਕਾਫਲੇ ਵਾਲੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿੰਨਾ ਉਹਨਾਂ ਦਾ ਨੁਕਸਾਨ ਹੋ ਗਿਆ, ਤੇ ਉਹ ਕਹਿੰਦੇ ਕਿ ਅੱਜ ਤੱਕ ਤਾਂ ਆਪਾਂ ਕਿੰਨੇ ਵਾਰੀ ਇਸ ਜੰਗਲ ਨੂੰ ਪਾਰ ਕੀਤਾ, ਕਦੇ ਆਪਣੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋਈ, ਜ਼ਰੂਰ ਕੋਈ ਨਾ ਕੋਈ ਅਭਾਗਾ ਬੰਦਾ ਨਾ ਇੱਥੇ ਆਪਣੇ ਨਾਲ ਹੈਗਾ ਜਿਸਨੇ ਜਿਸ ਦੇ ਕਰਕੇ ਸਾਡਾ ਵੀ ਇੰਨਾ ਨੁਕਸਾਨ ਹੋ ਗਿਆ। ਤੇ ਦਮਿਅੰਤੀ ਬਹੁਤ ਹੀ ਡਰ ਗਈ ਕਿ ਹੁਣ ਜੇ ਇਹਨਾਂ ਨੇ ਮੈਨੂੰ ਲੱਭ ਲਿਆ, ਮੈਨੂੰ ਪਕੜ ਲਿਆ, ਫਿਰ ਇਹ ਮੇਰੇ ਨਾਲ ਪਤਾ ਨਹੀਂ ਕੀ ਸਲੂਕ ਕਰਨਗੇ। ਉਹ ਫਿਰ ਲੁਕੀ ਛਿਪੀ ਬਸ ਉਹਨਾਂ ਦੇ ਉਹ ਜਿਹੜਾ ਕਾਫਲਾ ਸੀ ਅੱਗੇ ਚਲਾ ਗਿਆ, ਫਿਰ ਉਹਨੇ ਉਹਨਾਂ ਦਾ ਵੀ ਸਾਥ ਛੱਡਤਾ। ਫਿਰ ਇਸੇ ਤਰ੍ਹਾਂ ਹੀ ਉਹ ਅੰਦਰੋਂ ਸਿਮਰਨ ਕਰਦੀ ਹੋਈ ਤੇ ਅੱਗੇ ਚੱਲਦੀ ਗਈ ਵੀ ਚਲੋ ਕੋਈ ਨਹੀਂ, ਪਰਮਾਤਮਾ ਕੋਈ ਨਾ ਕੋਈ ਰਾਹ ਤਾਂ ਮੈਨੂੰ ਦਿਖਾਉਣਗੇ। ਅੱਗੇ ਉਸਨੇ ਦੇਖਿਆ ਕਿ ਸਾਧੂਆਂ ਦਾ ਟੋਲਾ ਜਾ ਰਿਹਾ ਸੀ ਤੇ ਉਹ ਉਹਨੂੰ ਬਹੁਤ ਹੌਸਲਾ ਹੋਇਆ। ਸਾਧੂ ਤਾਂ ਆਪਣੇ ਭਜਨ ਮੰਡਲੀ ਜਾ ਰਹੀ ਸੀ, ਆਪਣਾ ਤੀਰਥ ਯਾਤਰਾ ਤੇ ਜਾ ਰਹੇ ਸੀ ਸਾਰੇ ਜਣੇ, ਤੇ ਉਹ ਉਹਨਾਂ ਤੋਂ ਵੀ ਥੋੜ੍ਹੇ ਡਿਸਟੈਂਸ ਤੇ ਚੱਲਦੀ ਰਹੀ ਤੇ ਚਲੋ ਅਲਟੀਮੇਟਲੀ ਉਹ ਜੰਗਲ ਪਾਰ ਕਰ ਗਈ। ਤੇ ਉੱਥੇ ਜਦੋਂ ਇਹ ਗਈ, ਇਹ ਭੁੱਖੀ ਭਾਣੀ, ਇਹਦੇ ਕੱਪੜੇ ਵੀ ਫਟੇ ਹੋਏ, ਅੱਧੇ ਕੁ ਕੱਪੜੇ ਪਾਏ ਹੋਏ, ਲੀਰੋ ਲੀਰ, ਤੇ ਸਾਰੇ ਇੰਨਾ ਸੁੰਦਰ ਚਿਹਰਾ ਪਰ ਉੱਤੇ ਸਾਰੀ ਧੂੜ ਮਿੱਟੀ ਜੰਮ ਜੰਮ ਕੇ, ਪੈਰਾਂ 'ਚ ਕੰਡੇ ਵੱਜ ਵੱਜ ਕੇ ਲਹੂ ਲੁਹਾਨ ਹੋਈ ਹੋਈ ਸੀ ਤੇ ਬਹੁਤ ਡਰਾਉਣੀ ਜਿਹੀ ਸ਼ਕਲ ਹੋਈ ਪਈ ਸੀ। ਤੇ ਜਦੋਂ ਉਸ ਸ਼ਹਿਰ ਦੇ ਵਿੱਚ ਪਹੁੰਚੀ ਤਾਂ ਉਹ ਸ਼ਹਿਰ ਦੇ ਬੱਚੇ ਖੇਡਦੇ ਸੀ ਬਾਹਰ, ਉਹ ਕਹਿੰਦੇ ਪਾਗਲ ਪਾਗਲ, ਜਿਵੇਂ ਆਮ ਲੋਕੀ ਕਰਦੇ ਹੁੰਦੇ ਨੇ, ਤੇ ਇਹਦੇ ਇਹਦੇ ਵੱਟੇ ਵੁੱਟੇ ਮਾਰਨ ਲੱਗ ਪਏ ਤੇ ਇਹਦੇ ਮਗਰ ਪੈ ਗਏ। ਤੇ ਇਹ ਵਿਚਾਰੀ ਪਹਿਲਾਂ ਹੀ ਦੁੱਖਾਂ ਦੀ ਮਾਰੀ ਹੋਈ ਸੀ, ਬਹੁਤ ਇਹਨੂੰ ਤੰਗ ਕੀਤਾ ਉਹਨਾਂ ਨੇ। ਤੇ ਉਹ ਜਦੋਂ ਥੋੜ੍ਹਾ ਜਿਹਾ ਉਸ 'ਚ ਚੱਲਣ ਦੀ ਵੀ ਸ਼ਕਤੀ ਨਹੀਂ ਸੀ, ਤੇ ਉੱਪਰ ਉਸ ਰਾਜੇ ਦਾ ਜਿਹੜਾ ਉਹ ਜਿਹੜਾ ਸ਼ਹਿਰ ਸੀ ਨਾ, ਉਹ ਰਾਜੇ ਦੀ ਕੈਪੀਟਲ ਸੀ, ਤੇ ਉਸ ਰਾਜੇ ਦੀ ਜਿਹੜੀ ਰਾਣੀ ਸੀ ਆਪਣੇ ਮਹਿਲ ਦੀ ਛੱਤ ਦੇ ਉੱਤੇ ਟਹਿਲ ਰਹੀ ਸੀ। ਉਹਨੇ ਦੇਖਿਆ ਕਿ ਇੱਕ ਲੜਕੀ ਦੇ ਪਿੱਛੇ ਇਸ ਤਰ੍ਹਾਂ ਲੋਕ ਪਏ ਹੋਏ ਨੇ, ਮੁੰਡੇ ਉਹਨੂੰ ਮਾਰ ਰਹੇ ਨੇ ਵੱਟੇ ਵੁੱਟੇ, ਤੇ ਉਸਨੇ ਥੱਲੇ ਆਪਣੀਆਂ ਦਾਸੀਆਂ ਨੂੰ ਦੌੜਾਇਆ ਕਿ ਉਸਨੂੰ ਮੇਰੇ ਕੋਲ ਲੈ ਕੇ ਆਓ, ਕੁੜੀ ਨੂੰ ਫੜ ਕੇ। ਉਹ ਉੱਪਰ ਲੈ ਕੇ ਆਏ ਤਾਂ ਉਹਨੇ ਦੇਖਿਆ ਵੀ ਭਾਵੇਂ ਇਹਦਾ ਇਹ ਫਟੇ ਹਾਲ ਹੈ, ਇਹਦਾ ਬਹੁਤ ਹਾਲਤ ਬੁਰੀ ਹੈ, ਪਰ ਇਹ ਫਿਰ ਵੀ ਇਸਦਾ ਪ੍ਰਭਾਵ ਬਹੁਤ ਚੰਗਾ ਪੈਂਦਾ, ਕਿਉਂਕਿ ਆਪਣਾ ਆਪਣਾ ਔਰਾ ਹੁੰਦਾ ਨਾ ਕਿ ਇਹ ਇੰਨੀ ਗੁਣਵੰਤੀ ਲੱਗ ਰਹੀ ਹੈ, ਕਿਸੇ ਚੰਗੇ ਘਰ ਦੀ ਲੱਗ ਰਹੀ ਹੈ। ਤੇ ਉਸਨੇ ਉਹਨੂੰ ਕਿਹਾ ਕਿ ਬੇਟੀ ਵੀ ਕੀ ਗੱਲ ਹੈ, ਤੂੰ ਕਿੱਥੋਂ ਆਈ ਹੈ, ਕੌਣ ਹੈ? ਤਾਂ ਉਹਨੇ ਸੰਖੇਪ ਦੇ ਵਿੱਚ ਉਹਨੇ ਆਪਣੀ ਕਹਾਣੀ ਦੱਸੀ ਦਮਿਅੰਤੀ ਨੇ, ਤੇ ਕਿਹਾ ਕਿ ਮੈਨੂੰ ਤੁਸੀਂ ਆਪਣੀ ਦਾਸੀ ਬਣਾ ਕੇ ਕੁਛ ਦੇਰ ਲਈ ਆਸਰਾ ਦੇ ਦਿਓ, ਮੈਂ ਸਾਰੇ ਕੰਮ ਕਰ ਦਿਆ ਕਰੂੰਗੀ, ਮੈਨੂੰ ਸਾਰੇ ਹੀ ਕੰਮ ਕਰਨੇ ਆਉਂਦੇ ਨੇ। ਉਹ ਉਹ ਕਹਿੰਦੀ ਕਿ ਨਹੀਂ, ਤੂੰ ਮੇਰੀ ਬੇਟੀ ਬਣ ਕੇ ਰਹੇਂਗੀ, ਮੇਰੀ ਇੱਕ ਬੇਟੀ ਰਾਜਕੁਮਾਰੀ ਵੀ ਹੈ। ਉਹਨੂੰ ਬੁਲਾ ਕੇ ਕਿਹਾ ਕਿ ਇਸ ਨੂੰ ਤੂੰ ਆਪਣੇ ਨਾਲ ਰੱਖ ਤੇ ਤੂੰ ਪਹਿਲਾਂ ਇਸ਼ਨਾਨ ਕਰ ਲੈ, ਚੰਗੇ ਕੱਪੜੇ ਵਗੈਰਾ ਪਹਿਨ, ਖਾ ਪੀ। ਤੇ ਉਹ ਕਹਿੰਦੀ ਦਮਿਅੰਤੀ ਵੀ ਮੈਂ ਨਾ, ਮੇਰਾ ਇਹ ਪਲੈਜ ਹੈ ਕਿ ਮੈਂ ਓਨਾ ਚਿਰ ਤੱਕ ਕੋਈ ਗਹਿਣੇ ਕੱਪੜੇ ਨਹੀਂ ਪਹਿਨਣੇ ਨਵੇਂ, ਜਦ ਤੱਕ ਮੇਰਾ ਪਤੀ ਮੈਨੂੰ ਮਿਲ ਨਹੀਂ ਜਾਂਦਾ, ਤੇ ਇਸ ਕਰਕੇ ਇਸੇ ਹਾਲ ਦੇ ਵਿੱਚ ਮੈਂ ਰਹੂੰਗੀ। ਤੁਸੀਂ ਬਸ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੈਨੂੰ ਆਸਰਾ ਤੁਸੀਂ ਦਿੱਤਾ ਹੈ, ਤੁਹਾਡਾ ਬਹੁਤ ਧੰਨਵਾਦ, ਪਰ ਮੈਂ ਆਪਣਾ ਸਿਮਰਨ ਕਰਿਆ ਕਰੂੰਗੀ ਜਾਂ ਜੋ ਵੀ ਕਰਿਆ ਕਰੂੰਗੀ, ਬਸ ਤੁਸੀਂ ਨਾ ਬਹੁਤਾ ਮੇਰੇ ਨਾਲ, ਇੱਕ ਤਾਂ ਜਿਹੜੇ ਕੋਈ ਮਹਿਲ 'ਚ ਕੋਈ ਬੰਦੇ ਵਗੈਰਾ ਆਉਂਦੇ ਨੇ, ਮੈਨੂੰ ਉਹਨਾਂ ਦੇ ਸਾਹਮਣੇ ਨਾ ਕਰਿਓ ਵੀ ਮੈਂ ਮੈਂ ਕਿਸੇ ਬੰਦੇ ਨੂੰ ਮਿਲਣਾ ਨਹੀਂ ਚਾਹੁੰਦੀ, ਕਿਉਂਕਿ ਮੈਂ ਪਤੀਵਰਤਾ ਇਸਤਰੀ ਹਾਂ। ਤਾਂ ਉਹ ਬੜਾ ਰਿਗਾਰਡ ਕਰਨ ਲੱਗੀ ਜਿਹੜੀ ਰਾਣੀ ਸੀ ਉਸਦਾ, ਤੇ ਉਹਨੂੰ ਉਹਨੇ ਬੜੀ ਰਿਸਪੈਕਟ ਨਾਲ ਆਪਣੇ ਕੋਲ ਰੱਖ ਲਿਆ। ਫਿਰ ਦਮਿਅੰਤੀ ਜਿਹੜੀ ਸੀ ਨਾ, ਉਹ ਉਸਦੇ ਮਨ ਤੇ ਇੱਕੋ ਇੱਕ ਇੱਛਾ ਸੀ ਕਿ ਕਿਵੇਂ ਨਾ ਕਿਵੇਂ ਮੇਰਾ ਪਤੀ ਮੈਨੂੰ ਲੱਭ ਜਾਵੇ, ਮੈਂ ਕਿਸ ਤਰ੍ਹਾਂ ਵੀ ਕੋਸ਼ਿਸ਼ਾਂ ਕਰਾਂ। ਤੇ ਬਸ ਇੱਕ ਮਜਬੂਰ ਔਰਤ ਕੋਲ ਸਿਰਫ ਪਰਮਾਤਮਾ ਦਾ ਆਸਰਾ ਤੇ ਅਰਦਾਸ ਹੀ ਹੁੰਦੀ ਹੈ। ਉੱਧਰੋਂ ਜਿਹੜੇ ਰਾਣੀ ਦੇ ਮਾਂ ਬਾਪ ਸੀ, ਉਹ ਵੀ ਰਾਜੇ ਸੀ, ਤੇ ਉਹਨਾਂ ਨੇ ਉਹਨਾਂ ਨੂੰ ਪਤਾ ਲੱਗੀ ਸਾਰੀ ਖਬਰਸਾਰ ਕਿ ਇਹਦੇ ਇਹਨਾਂ ਬੱਚਿਆਂ ਦੇ ਮਾਤਾ ਪਿਤਾ ਨਾਲ ਕੀ ਹੋਇਆ, ਤੇ ਉਹਨਾਂ ਨੇ ਆਪਣੇ ਗੁਪਤਚਰ ਭੇਜੇ ਸਾਰੇ ਪਾਸੇ, ਜਿਨ੍ਹਾਂ ਦੇ ਵਿੱਚ ਬੜੇ ਪੰਡਿਤ ਵਿਦਵਾਨ ਲੋਕ ਵੀ ਸੀ, ਸਾਰੇ ਤਰ੍ਹਾਂ ਦੇ ਸੋਲਜਰਸ ਵੀ ਸੀ। ਉਹਨਾਂ ਨੇ ਭੇਸ ਬਦਲ ਕੇ ਉਹਨਾਂ ਨੂੰ ਭੇਜਿਆ ਕਿ ਕਿਉਂਕਿ ਰਾਜੇ ਨਲ ਦਾ ਰਾਜ ਭਾਗ ਹਥਿਆ ਲਿਆ ਸੀ ਉਸਦੇ ਕਜ਼ਨ ਨੇ, ਤੇ ਉਹ ਬੜਾ ਦੁਸ਼ਟ ਬੰਦਾ ਸੀ। ਤੇ ਉਹ ਕਹਿੰਦੇ ਜਿਵੇਂ ਕਿਵੇਂ ਤੁਸੀਂ ਨਾ ਤਲਾਸ਼ ਕਰੋ ਹਰ ਇੱਕ ਰਾਜ ਦੇ ਵਿੱਚ ਜਾ ਕੇ, ਹਰ ਇੱਕ ਥਾਂ ਤੇ ਜਾ ਕੇ, ਜਿਸ ਤਰ੍ਹਾਂ ਵੀ ਉਸਦਾ ਪਤਾ ਲੱਗੇ, ਕਿਉਂਕਿ ਰਾਜਾ ਨਲ ਦੀ ਪਰਸਨੈਲਿਟੀ ਇਹੋ ਜਿਹੀ ਸੀ ਕਿ ਉਹ ਛੁਪ ਹੀ ਨਹੀਂ ਸਕਦਾ ਸੀ। ਉਹ ਇੰਨਾ ਸੋਹਣਾ, ਇੰਨਾ ਤੇਜਸਵੀ, ਇੰਨਾ ਬਲਵਾਨ, ਇੰਨਾ ਉੱਚਾ ਲੰਮਾ, ਸਾਰਿਆਂ ਗੁਣਾਂ ਦੇ ਵਿੱਚ ਮਾਹਿਰ, ਘੋੜਿਆਂ ਨੂੰ ਉਹ ਹਵਾ 'ਚ ਦੌੜਾ ਲੈਂਦਾ, ਉਡਾ ਲੈਂਦਾ ਹੁੰਦਾ ਸੀ, ਤੇ ਉਹਨੂੰ ਸਾਰੇ ਹੁਨਰ ਆਉਂਦੇ ਸੀ। ਤਾਂ ਉਹ ਜਿਹੜੇ ਉਹਦੇ ਗੁਪਤਚਰ ਸੀ ਇਸ ਤਰ੍ਹਾਂ ਰਾਜੇ ਦੇ, ਉਹ ਵੀ ਸਾਰੇ ਕਿਤੇ ਫਿਰ ਰਹੇ ਸੀ ਨਲ ਨੂੰ ਲੱਭਦੇ ਹੋਏ। ਉੱਧਰ ਰਾਜੇ ਨਲ ਨਾਲ ਕੀ ਹੋਇਆ ਕਿ ਉਹ ਜੰਗਲ ਦੇ ਵਿੱਚ ਜਦੋਂ ਦਮਿਅੰਤੀ ਨੂੰ ਛੱਡ ਕੇ ਗਿਆ ਨਾ, ਤਾਂ ਜੰਗਲ ਦੇ ਵਿੱਚ ਜਦੋਂ ਉਹ ਕਾਫੀ ਸੰਘਣੇ ਥਾਂ ਦੇ ਉੱਤੇ ਪਹੁੰਚਿਆ ਤਾਂ ਦਾਵਾਨਲ ਹੁੰਦੀ ਹੈ ਜੰਗਲ ਦੀ ਅੱਗ, ਜਦੋਂ ਬਾਂਸ ਆਪਸ ਦੇ ਵਿੱਚ ਟਕਰਾਉਂਦੇ ਨੇ ਨਾ ਤਾਂ ਉਹ ਅੱਗ ਪੈਦਾ ਹੋ ਜਾਂਦੀ ਹੈ ਤੇ ਬੜੀ ਭਿਆਨਕ ਅੱਗ ਹੁੰਦੀ ਹੈ ਜਿਹਦੇ ਵਿੱਚ ਸਾਰੇ ਕੁਛ ਸੜ ਕੇ ਸੁਆਹ ਹੋ ਜਾਂਦਾ ਹੈ। ਉਸ ਵੇਲੇ ਜਿਹੜੇ ਜੰਗਲ ਦੇ ਜਾਨਵਰ ਸੀ ਉਹ ਤਾਂ ਭੱਜ ਗਏ ਅੱਗ ਤੋਂ ਬਚਣ ਦੀ ਖਾਤਰ, ਪਰ ਉਹਨੂੰ ਆਵਾਜ਼ ਆਈ ਰਾਜੇ ਨਲ ਨੂੰ ਕਿ ਕੋਈ ਬਹੁਤ ਕਰੁਣ ਆਵਾਜ਼ ਦੇ ਵਿੱਚ ਪੁਕਾਰ ਰਿਹਾ ਕਿ ਰਾਜਾ ਨਲ ਮੈਨੂੰ ਬਚਾ, ਰਾਜਾ ਨਲ ਮੈਨੂੰ ਬਚਾ। ਤੇ ਉਹ ਗਿਆ ਤਾਂ ਦੇਖਿਆ ਵੀ ਇੱਕ ਝਾੜੀਆਂ ਜਿਹੀਆਂ ਨੇ ਕਿਤੇ, ਉੱਥੇ ਉੱਥੇ ਕੋਈ ਬੰਦਾ ਤਾਂ ਉਹਨੂੰ ਦਿਸਿਆ ਨਹੀਂ ਤੇ ਉੱਥੇ ਬਹੁਤ ਵੱਡਾ ਇੱਕ ਸਨੇਕ ਬੈਠਾ ਸੀ ਕੁੰਡਲੀ ਮਾਰ ਕੇ, ਕਾਲੇ ਰੰਗ ਦਾ ਬਹੁਤ ਭਾਰਾ ਬਹੁਤ ਵੱਡਾ ਸਨੇਕ, ਤੇ ਉਹ ਉਹ ਆਵਾਜ਼ਾਂ ਕਰ ਰਿਹਾ ਸੀ ਕਿ ਰਾਜਾ ਨਲ ਤੂੰ ਮੈਨੂੰ ਬਚਾ, ਕਿਉਂਕਿ ਰਾਜਾ ਨਲ ਬੜਾ ਪਰਉਪਕਾਰੀ ਸੀ, ਭਾਵੇਂ ਉਸ ਤੇ ਆਪ ਤੇ ਇੰਨੀਆਂ ਮੁਸੀਬਤਾਂ ਪਈਆਂ ਹੋਈਆਂ ਸੀ। ਤਾਂ ਉਸਨੇ ਜਾ ਕੇ ਪੁੱਛਿਆ ਕਿ ਤੂੰ, ਤੂੰ ਕੌਣ ਹੈ, ਤੂੰ ਕਿਉਂ ਨਹੀਂ ਦੌੜਦਾ, ਇੱਥੇ ਜੰਗਲ ਦੀ ਅੱਗ ਲੱਗੀ ਹੋਈ ਹੈ। ਉਹ ਕਹਿੰਦਾ ਕਿ ਮੈਂ ਕਾਲਕੂਟ ਨਾ, ਇਹ ਇੱਕ ਸੱਪਾਂ ਦੀ ਜਾਤੀ ਹੁੰਦੀ ਹੈ ਜਿਹੜੇ ਬਹੁਤ ਪੋਇਜ਼ਨਸ ਹੁੰਦੇ ਨੇ, ਤੇ ਉਹਨਾਂ ਦਾ ਜਿਹੜਾ ਸਰਦਾਰ ਹੈ ਸਮਝ ਲਓ ਇਹ ਕਾਲਕੂਟ ਹੈ। ਤੇ ਉਹ ਕਹਿੰਦਾ ਕਿ ਮੈਂ ਨਾ ਉਹ ਉਹ ਸੱਪ ਹੈ ਬਹੁਤ ਜ਼ਿਆਦਾ ਜ਼ਹਿਰੀਲਾ, ਪਰ ਮੈਨੂੰ ਨਾਰਦ ਰਿਸ਼ੀ ਨੇ ਸਰਾਪ ਦੇ ਦਿੱਤਾ। ਇੱਕ ਦਿਨ ਮੈਂ ਉਹਨੂੰ ਕੁਛ ਕਹਿ ਤਾ ਸੀ ਮਜ਼ਾਕ ਦੇ ਵਿੱਚ, ਉਹਨੇ ਸਰਾਪ ਦੇ ਦਿੱਤਾ ਕਿ ਤੇਰੀ ਇਹੋ ਜਿਹੀ ਬੁੱਧੀ ਹੈ ਨਾ, ਤੂੰ ਹੁਣ ਹਿੱਲ ਨਹੀਂ ਸਕੇਗਾ, ਤੂੰ ਪਹਿਲਾਂ ਹੀ ਤੂੰ ਨਾਗ ਦੀ ਜੂਨੀ 'ਚ ਹੈਗਾ, ਭਾਵੇਂ ਤੇਰੇ ਕੋਲ ਕਿੰਨੀਆਂ ਹੀ ਪਾਵਰਸ ਨੇ, ਪਰ ਤੂੰ ਸਟੈਟਿਕ ਰਹੇਗਾ ਇੱਕ ਥਾਂ ਤੇ, ਤੇ ਤੂੰ ਤੁਰ ਫਿਰ ਨਹੀਂ ਸਕੇਗਾ, ਤੇ ਨਾ ਹੀ ਕਿਸੇ ਨੂੰ ਤੂੰ ਤੰਗ ਕਰ ਸਕੇਗਾ, ਰਿਸ਼ੀਆਂ ਮੁਨੀਆਂ ਨੂੰ। ਤੇ ਕਹਿੰਦਾ ਫਿਰ ਮੈਂ ਮਾਫੀਆਂ ਮੰਗੀਆਂ ਤੇ ਕਿਹਾ ਕਿ ਤੁਸੀਂ ਮੈਨੂੰ ਕਿਵੇਂ ਵੀ ਮੈਨੂੰ ਬਚਣ ਦਾ ਉਪਾਅ ਤਾਂ ਦੱਸੋ ਨਾ, ਜਿਹੜਾ ਤੁਸੀਂ ਸਰਾਪ ਤਾਂ ਚਲੋ ਦੇਤਾ ਉਹ ਮੈਨੂੰ ਭੋਗਣਾ ਹੀ ਪੈਣਾ। ਤੇ ਫਿਰ ਉਹ ਜਿਹੜੇ ਰਿਸ਼ੀ ਹੁੰਦੇ ਨੇ ਸਰਾਪ ਤਾਂ ਦੇ ਦਿੰਦੇ ਨੇ ਤਤਫਟ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਤਰਸ ਵੀ ਆ ਜਾਂਦਾ। ਤੇ ਕਹਿੰਦੇ ਉਹਨਾਂ ਨੇ ਕਿਹਾ ਵੀ ਤੈਨੂੰ ਤਾਂ ਸਿਰਫ ਰਾਜਾ ਨਲ ਹੀ ਬਚਾ ਸਕਦਾ, ਉਸ ਨੂੰ ਇਹ ਕਿਉਂਕਿ ਇਹ ਅਗਨੀ ਦੇਵਤਾ, ਵਾਯੂ ਦੇਵਤਾ ਵਗੈਰਾ ਸਾਰੇ ਉਸਦੇ ਦੋਸਤ ਨੇ ਤੇ ਉਹਨਾਂ ਨੇ ਉਹਨੂੰ ਇਹ ਸ਼ਕਤੀ ਦਿੱਤੀ ਹੋਈ ਹੈ ਕਿ ਉਹਨੂੰ ਅੱਗ ਨੁਕਸਾਨ ਨਹੀਂ ਪਹੁੰਚਾ ਸਕਦੀ, ਉਹਨੂੰ ਪਾਣੀ ਡੋਬ ਨਹੀਂ ਸਕਦਾ, ਤੇ ਇਸ ਕਰਕੇ ਤੈਨੂੰ ਤਾਂ ਸਿਰਫ ਰਾਜਾ ਨਲ ਹੀ ਬਚਾ ਸਕਦਾ। ਕਹਿੰਦਾ ਤਾਂ ਕਰਕੇ ਮੈਂ ਪੁਕਾਰ ਰਿਹਾ ਸੀ ਤੇ ਉਹ ਪਰਮਾਤਮਾ ਨੇ ਮੇਰੀ ਸੁਣ ਲਈ ਕਿ ਤੂੰ ਨੇੜੇ ਤੇੜੇ ਸੀ ਤੇ ਤੂੰ ਮੈਨੂੰ ਹੁਣ ਤੂੰ ਆ ਗਿਆ ਤੇ ਹੁਣ ਤੂੰ ਮੈਨੂੰ ਨਾ, ਮੈਂ ਹਿੱਲ ਨਹੀਂ ਸਕਦਾ, ਮੈਨੂੰ ਸਰਾਪ ਮਿਲਿਆ ਹੋਇਆ, ਤੂੰ ਮੈਨੂੰ ਇੱਥੋਂ ਚੁੱਕ ਕੇ ਤੇ ਅੱਗ ਤੋਂ ਬਾਹਰ ਲੈ ਜਾ। ਰਾਜਾ ਨਲ ਨੇ ਦੇਖਿਆ ਉਹਦਾ ਸਰੀਰ ਤਾਂ ਬਹੁਤ ਭਾਰਾ, ਬਹੁਤ ਭਾਰਾ ਨਾਗ ਸੀ, ਇੰਨੇ ਅਨੇਕਾਂ ਹੀ ਕੁੰਡਲ ਉਸਦੇ। ਉਹ ਕਹਿੰਦਾ ਕਿ ਮੈਂ ਤੈਨੂੰ ਇੰਨੀ ਹਿਊਜ ਬਾਡੀ ਹੈ ਇਸ ਨੂੰ ਚੁੱਕਾਂ ਕਿਸ ਤਰ੍ਹਾਂ, ਭਾਵਾਂ ਕਿ ਬੜਾ ਬਲਸ਼ਾਲੀ ਸੀ ਰਾਜਾ ਨਲ, ਪਰ ਉਹ ਉਹ ਸੱਪ ਵੀ ਬਹੁਤ ਵੱਡਾ ਸੀ। ਤੇ ਉਹ ਕਹਿੰਦਾ ਵੀ ਮੇਰੇ 'ਚ ਇੰਨੀ ਕੁ ਪਾਵਰ ਹੈਗੀ, ਮੈਂ ਆਪਣੇ ਆਪ ਨੂੰ ਛੋਟਾ ਬਣਾ ਲੈਂਦਾ, ਪਰ ਤੂੰ ਮੈਨੂੰ ਜਲਦੀ ਨਾਲ ਇੱਥੋਂ ਚੁੱਕ ਕੇ ਕੱਢ ਲੈ। ਸੱਪਾਂ ਦੀ ਸਕਿਨ ਵੀ ਬਹੁਤ ਸੌਫਟ ਹੁੰਦੀ ਹੈ ਨਾ, ਉਹ ਜਲਦੀ ਅੱਗ ਨਾਲ ਝੁਲਸ ਜਾਂਦੇ ਨੇ। ਤਾਂ ਰਾਜਾ ਨਲ ਨੇ ਉਸਨੂੰ ਚੁੱਕਿਆ ਤੇ ਉਸਨੂੰ ਉਹਨੇ ਕਿਹਾ ਵੀ ਮੈਂ ਜਿੰਨੇ ਕਦਮ ਕਹੂੰਗਾ ਨਾ ਉਨੇ ਕਦਮ ਚੱਲ ਕੇ ਤੂੰ ਮੈਨੂੰ ਛੱਡ ਦੀਂ। ਤੇ ਜਦੋਂ ਫਿਰ ਅੱਗ ਤੋਂ ਬਾਹਰ ਕੱਢ ਲਿਆ ਤਾਂ ਉਹਨੇ ਦਸ ਕਦਮ ਗਿਣੇ ਤੇ ਦਸ ਕਦਮਾਂ ਤੋਂ ਬਾਅਦ ਕਿਹਾ ਵੀ ਰਾਜਾ ਨਲ ਨੂੰ ਵੀ ਹੁਣ ਤੂੰ ਮੈਨੂੰ ਥੱਲੇ ਉਤਾਰ ਦੇ।
ਤੇ ਜਦੋਂ ਉਹਦਾ ਚਲੋ ਸਰਾਪ ਪੂਰਾ ਹੋ ਗਿਆ ਸੀ ਤੇ ਉਹ ਠੀਕ ਹੋ ਗਿਆ ਸੀ ਜਿਹੜਾ ਸੱਪ ਹੈ। ਜਦੋਂ ਉਹਨੇ ਰਾਜੇ ਨੇ ਉਹਨੂੰ ਥੱਲੇ ਉਤਾਰਨ ਲੱਗਿਆ ਤੇ ਉਸ ਸੱਪ ਨੇ ਰਾਜੇ ਨੂੰ ਡੰਗ ਮਾਰਤਾ। ਤੇ ਰਾਜਾ ਬਹੁਤ ਹੈਰਾਨ ਹੋਇਆ, ਕਹਿੰਦਾ ਵੀ ਤੂੰ ਮੇਰੇ ਉਪਕਾਰ ਦਾ ਇਹ ਬਦਲਾ ਦਿੱਤਾ ਹੈ। ਤੇ ਉਹ ਕਹਿੰਦਾ ਨਹੀਂ ਨਹੀਂ, ਮੈਂ ਤੇਰਾ ਕੋਈ ਮਾੜਾ ਨਹੀਂ ਕੀਤਾ, ਮੈਂ ਤੈਨੂੰ ਇਸ ਕਰਕੇ ਡੰਗ ਮਾਰਿਆ, ਮੇਰਾ ਜ਼ਹਿਰ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਕਈ ਹਜ਼ਾਰਾਂ ਲੋਕਾਂ ਨੂੰ ਇੱਕ ਇੱਕ ਟਾਈਮ 'ਚ ਮਾਰ ਸਕਦਾ, ਪਰ ਮੈਂ ਤੇਰੇ ਅੰਦਰ ਜਿਹੜਾ ਜ਼ਹਿਰ ਛੱਡਿਆ ਨਾ, ਤੈਨੂੰ ਮਾਰੂਗਾ ਨਹੀਂ। ਉਸੇ ਟਾਈਮ ਜਿਹੜਾ ਰਾਜੇ ਦਾ ਰੰਗ ਸੀ ਬਿਲਕੁਲ ਕਾਲਾ ਪੈ ਗਿਆ। ਉਹ ਕਹਿੰਦਾ ਵੀ ਤੇਰਾ ਰੰਗ ਕਾਲਾ ਪੈ ਪੈ ਜਾਊਗਾ, ਇਹਦੇ ਨਾਲ ਤੇਰਾ ਸਰੀਰ ਬਹੁਤ ਛੋਟਾ ਹੋ ਜਾਊਗਾ, ਜਿਵੇਂ ਬੌਣਾ ਜਿਹਾ ਸਰੀਰ ਉਹਦਾ ਹੋ ਗਿਆ ਛੋਟੇ ਕੱਦ ਦਾ, ਜਿਹੜਾ ਕਿ ਬਹੁਤ ਉੱਚਾ ਲੰਮਾ ਸੀ ਰਾਜਾ, ਉਹ ਬਹੁਤ ਛੋਟੇ ਸਰੀਰ ਦਾ ਹੋ ਗਿਆ ਤੇ ਉਸਦਾ ਰੰਗ ਬਿਲਕੁਲ ਕਾਲਾ ਪੈ ਗਿਆ। ਤੇ ਉਹ ਫਿਰ ਛੋਟੀਆਂ ਛੋਟੀਆਂ ਉਹਦੀਆਂ ਬਾਹਾਂ ਹੋ ਗਈਆਂ ਨਲ ਦੀਆਂ। ਤੇ ਉਹ ਕਾਲਕੂਟ ਕਹਿੰਦਾ ਕਿ ਹੁਣ ਨਾ ਤੈਨੂੰ ਜਿਹੜੇ ਤੇਰਾ ਦੁਸ਼ਮਣ ਰਾਜਾ ਹੈ ਜਾਂ ਕੋਈ ਵੀ ਤੈਨੂੰ ਜਿਹੜਾ ਪਛਾਣਦਾ ਨਾ, ਤੈਨੂੰ ਹਾਰਮ ਨਹੀਂ ਕਰ ਸਕੂਗਾ, ਕਿਉਂਕਿ ਤੇਰੀ ਪਛਾਣ 'ਚ ਨਹੀਂ ਕੋਈ, ਤੈਨੂੰ ਕੋਈ ਪਛਾਣ ਨਹੀਂ ਸਕੂਗਾ। ਤੂੰ ਫਿਰ ਆਪਣਾ ਜੋ ਵੀ ਸਟਰਗਲ ਕਰ ਰਿਹਾ ਹੈ ਤਾਂ ਅੰਤ ਨੂੰ ਤੂੰ ਵਿਨ ਓਵਰ ਕਰੇਗਾ, ਤੇ ਇਸ ਕਰਕੇ ਮੈਂ ਤੇਰੀ ਪਛਾਣ ਲੁਕਾਉਣ ਵਾਸਤੇ ਤੈਨੂੰ ਇਸ ਤਰ੍ਹਾਂ ਕੀਤਾ, ਪਰ ਤੇਰੇ ਤੇ ਜ਼ਹਿਰ ਦਾ ਕੋਈ ਅਸਰ ਨਹੀਂ ਹੋਊਗਾ। ਦੂਸਰੀ ਗੱਲ ਇਹ ਹੈ ਕਿ ਤੈਨੂੰ ਕੋਈ ਵੀ ਕੋਈ ਵੀ ਪੋਇਜ਼ਨਸ ਚੀਜ਼, ਚਾਹੇ ਕੋਈ ਵੀ ਤੈਨੂੰ ਕੱਟ ਲਵੇ, ਉਹਦੇ ਉਹ ਤੇਰੇ ਤੇ ਕਿਸੇ ਜ਼ਹਿਰ ਦਾ ਅਸਰ ਨਹੀਂ ਹੋਊਗਾ। ਫਿਰ ਉਹ ਰਾਜਾ ਨਲ ਚੱਲ ਪਿਆ ਉੱਥੋਂ। ਉਸ ਤੋਂ ਬਾਅਦ ਉਹ ਚੱਲਦਾ ਚੱਲਦਾ ਇੱਕ ਨਗਰੀ ਦੇ ਵਿੱਚ ਪਹੁੰਚਿਆ ਤੇ ਉੱਥੇ ਦਾ ਜਿਹੜਾ ਰਾਜਾ ਸੀ ਉਹ ਵੀ ਬੜਾ ਚੰਗਾ ਸੀ। ਔਰ ਰਾਜੇ ਬਾਰੇ ਉਹਨੇ ਜਾਣਕਾਰੀ ਲਈ ਕਿ ਉਹ ਰਾਜਾ ਬੜੀਆਂ ਵਿੱਦਿਆ ਦਾ ਮਾਹਰ ਵੀ ਸੀ, ਉਹ ਵੀ ਉਸ ਨੂੰ ਕਈ ਕਈ ਕਲਾਵਾਂ ਆਉਂਦੀਆਂ ਸੀ, ਪਰ ਇੱਕ ਕਲਾ ਉਸਨੂੰ ਨਹੀਂ ਸੀ ਆਉਂਦੀ ਵੀ ਜਿਹੜੇ ਘੋੜਿਆਂ ਦੀ ਜਿਹੜੀ ਵਿੱਦਿਆ ਸੀ ਨਾ, ਉਹ ਉਸਨੂੰ ਨਹੀਂ ਸੀ ਪਤਾ। ਤੇ ਉਹ ਚਾਹੁੰਦਾ ਸੀ ਵੀ ਕੋਈ ਉਹਦੇ ਕੋਲ ਐਸਾ ਐਕਸਪਰਟ ਕਿਤੋਂ ਆਵੇ, ਉਹਨੇ ਅਨਾਉਂਸ ਕਰਾਇਆ ਹੋਇਆ ਸੀ ਕੋਈ ਵੀ ਕਿਤੋਂ ਇਹੋ ਜਿਹਾ ਐਕਸਪਰਟ ਮਿਲੇ ਕਿ ਜਿਹੜਾ ਮੈਨੂੰ ਘੋੜਿਆਂ ਬਾਰੇ ਦੱਸੇ ਕਿ ਜਦੋਂ ਜੰਗ ਯੁੱਧ ਹੋਣ ਜਾਂ ਕਿਵੇਂ ਘੋੜਿਆਂ ਨੂੰ ਮੈਂ ਦੌੜਾ ਕੇ ਕਿਸ ਤਰ੍ਹਾਂ ਉੱਥੋਂ ਕੱਢ ਸਕਾਂ ਛੇਤੀ ਤੋਂ ਛੇਤੀ। ਤੇ ਜਿਹੜਾ ਰਾਜਾ ਨਲ ਸੀ ਉਹਦੇ ਪੇਸ਼ ਹੋਇਆ, ਉਸਨੇ ਕਿਹਾ ਕਿ ਮੈਂ ਬਹੁਤ ਚੰਗੀ ਜਾਣਕਾਰੀ ਰੱਖਦਾ, ਮੈਂ ਤਾਂ ਉਹਨਾਂ ਦੇ ਫੁਰਨੇ ਨੂੰ ਹੀ ਸਮਝ ਲੈਂਦਾ ਤੇ ਘੋੜੇ ਮੇਰੇ ਇਸ਼ਾਰੇ ਤੇ ਇੱਕਦਮ ਹਵਾ 'ਚ ਉੱਡਣ ਹੀ ਲੱਗ ਜਾਂਦੇ ਨੇ, ਤੁਸੀਂ ਮੈਨੂੰ ਨੌਕਰੀ ਤੇ ਰੱਖ ਲਓ। ਤਾਂ ਰਾਜੇ ਨੇ ਉਸਨੂੰ ਰੱਖ ਲਿਆ ਨੌਕਰੀ ਤੇ। ਤੇ ਉਸ ਦਾ ਨਾਮ ਪੁੱਛਿਆ ਤਾਂ ਉਹਨੇ ਆਪਣਾ ਨਾਮ ਵਰਾ ਦੱਸਿਆ, ਨਾਮ ਵੀ ਆਪਣਾ ਆਪਣਾ ਬਦਲ ਲਿਆ, ਮਤਲਬ ਆਪਣੀ ਪਛਾਣ ਪੂਰੀ ਤਰ੍ਹਾਂ ਉਹਨੇ ਲੁਕਾ ਲਈ। ਫਿਰ ਇਸ ਤਰ੍ਹਾਂ ਉਹ ਉਹਦੇ ਰਾਜ ਦੇ ਵਿੱਚ ਰਹਿੰਦਾ ਰਿਹਾ, ਪਰ ਹਰ ਵਕਤ ਉਹਨੂੰ ਵੀ ਇਹੀ ਖਿੱਚ ਰਹਿੰਦੀ ਸੀ ਕਿ ਮੈਨੂੰ ਕਿਸੇ ਤਰ੍ਹਾਂ ਦਮਿਅੰਤੀ ਦਾ ਪਤਾ ਲੱਗੇ, ਉਹ ਸੇਫ ਪਹੁੰਚ ਗਈ ਹੈ ਜਾਂ ਕਿਵੇਂ ਹੈ। ਤੇ ਆਪਣੇ ਰਾਜ ਭਾਗ ਦਾ ਵੀ ਉਹਨੂੰ ਫਿਕਰ ਸੀ ਵੀ ਮੈਂ ਜਿਵੇਂ ਕਿਵੇਂ ਉਹਨੂੰ ਅਟੇਨ ਕਰਾਂ, ਮੇਰੀ ਪਰਜਾ ਬੜੀ ਦੁਖੀ ਹੋ ਰਹੀ ਹੋਣੀ ਹੈ, ਮੈਂ ਆਪਣੀ ਪਰਜਾ ਨੂੰ ਸੁੱਖ ਦੇਵਾਂ।
ਇੰਨੇ ਨੂੰ ਫਿਰ ਜਿਹੜੇ ਜਦੋਂ ਜਿਹੜੇ ਗੁਪਤਚਰ ਦਮਿਅੰਤੀ ਦੇ ਮਾਂ ਬਾਪ ਨੇ ਭੇਜੇ ਹੋਏ ਸੀ, ਉਹ ਉਸ ਰਾਜ ਦੇ ਵਿੱਚ ਵੀ ਪਹੁੰਚੇ ਜਿੱਥੇ ਦਮਿਅੰਤੀ ਰਹਿ ਰਹੀ ਸੀ। ਤਾਂ ਉਹਨਾਂ ਨੇ ਜਾ ਕੇ ਸਾਰੇ ਪਾਸੇ ਪਤਾ ਕਰਨਾ ਸ਼ੁਰੂ ਕੀਤਾ ਕਿ ਕੋਈ ਇੱਥੇ ਨਵਾਂ ਨਵੀਂ ਕੋਈ ਲੜਕੀ ਜਾਂ ਲੜਕਾ ਕੋਈ ਇਸ ਸ਼ਹਿਰ ਦੇ ਵਿੱਚ ਐਂਟਰ ਹੋਇਆ। ਉਹ ਹਰ ਪਾਸੇ ਪੁੱਛਦੇ ਫਿਰਦੇ ਸੀ। ਤਾਂ ਕਿਸੇ ਨੇ ਦੱਸਿਆ ਕਿ ਹੋਰ ਤਾਂ ਇੱਥੇ ਕੋਈ ਨਹੀਂ ਨਵਾਂ ਆਇਆ, ਇੱਕ ਲੜਕੀ ਆਈ ਹੈ, ਬੜੀ ਸੁੰਦਰ ਹੈ, ਉਹ ਪਰੀਆਂ ਵਰਗੀ ਹੈਗੀ ਆ, ਪਰ ਉਹ ਬੜੇ ਫਟੇ ਹਾਲ ਜਿਹੀ ਸੀ, ਉਸਨੂੰ ਰਾਣੀ ਨੇ ਆਪਣੇ ਮਹਿਲਾਂ ਦੇ ਵਿੱਚ ਰੱਖਿਆ ਹੋਇਆ। ਤੇ ਉਹਨਾਂ ਨੇ ਗੁਪਤਚਰਾਂ ਨੇ ਫਿਰ ਪਤਾ ਕਰ ਲਿਆ ਕਿ ਇੱਥੇ ਸਾਨੂੰ ਪਤਾ ਲਾਉਣਾ ਚਾਹੀਦਾ ਕਿ ਕੌਣ ਆਈ ਆਈ ਹੈ ਇੱਥੇ। ਇੱਕ ਜਿਹੜਾ ਬੜਾ ਵਿਦਵਾਨ ਪੰਡਿਤ ਸੀ, ਜਿਹੜੇ ਰਾਜਿਆਂ ਦੇ ਪ੍ਰੋਹਿਤ ਹੁੰਦੇ ਸੀ ਉਹਨਾਂ ਨੂੰ ਆਗਿਆ ਹੁੰਦੀ ਸੀ ਕਿ ਉਹ ਅੰਦਰ ਮਹਿਲ ਤੱਕ ਜਾ ਸਕਦੇ ਸੀ। ਉਹ ਆਸ਼ੀਰਵਾਦ ਵਗੈਰਾ ਦੇ ਕੇ ਆਉਂਦੇ ਹੁੰਦੇ ਸੀ ਰਾਜੇ ਰਾਣੀਆਂ ਨੂੰ, ਰਾਜਕੁਮਾਰਾਂ ਰਾਜਕੁਮਾਰੀਆਂ ਨੂੰ। ਤੇ ਉਹ ਬੜਾ ਵਿਦਵਾਨ ਪੰਡਿਤ ਜਿਹੜਾ ਉਹਦੇ ਪੇਕਿਆਂ ਦੇ ਘਰ ਦਾ ਪੰਡਿਤ ਸੀ ਨਾ ਦਮਿਅੰਤੀ ਦੇ, ਉਹ ਆਗਿਆ ਲੈ ਕੇ ਉਹਨੇ ਅੰਦਰ ਐਂਟਰ ਕੀਤਾ। ਤੇ ਉਸ ਨੂੰ ਪਤਾ ਸੀ ਕਿ ਦਮਿਅੰਤੀ ਦੇ, ਕਿਉਂਕਿ ਬਚਪਨ 'ਚ ਉਹਨੇ ਕਢਾਇਆ ਸੀ, ਦਮਿਅੰਤੀ ਦੇ ਇੱਕ ਮੱਥੇ ਤੇ ਨਿਸ਼ਾਨ ਸੀ ਇੱਕ, ਤੇ ਉਸਨੇ ਉਹ ਉਹਦੇ ਕਿਉਂਕਿ ਵਾਲ ਵੂਲ ਇੰਨੇ ਖਿੰਡੇ ਫੁੰਡੇ ਪਏ ਸੀ, ਉਹਨੇ ਆਪਣੇ ਆਪ ਨੂੰ ਬਿਲਕੁਲ ਰੋਲਿਆ ਹੋਇਆ ਸੀ। ਉਹ ਉਹਨੇ ਕਦੇ ਕੋਈ ਕੱਪੜੇ ਨਹੀਂ ਬਦਲੇ, ਕੁਛ ਨਹੀਂ ਕੀਤਾ, ਬਸ ਆਪਣੇ ਸਿਮਰਨ ਵਿੱਚ ਰਹਿੰਦੀ ਸੀ। ਤੇ ਉਹਦਾ ਰੰਗ ਵੀ ਬਿਲਕੁਲ ਕਾਲਾ ਪੈ ਚੁੱਕਿਆ ਸੀ ਡਸਟ ਪੈ ਪੈ ਕੇ। ਉਸ ਪੰਡਿਤ ਨੇ ਜਾ ਕੇ ਉਹਨੂੰ ਆਸ਼ੀਰਵਾਦ ਦਿੱਤਾ, ਜਦੋਂ ਸਿਰ ਤੇ ਹੱਥ ਰੱਖਿਆ ਨਾ, ਉਹਨੇ ਉਹਦੇ ਵਾਲ ਥੋੜ੍ਹੇ ਜਿਹੇ ਪਾਸੇ ਕਰਕੇ ਦੇਖਿਆ ਕਿ ਉਹਦੇ ਉਹ ਨਿਸ਼ਾਨ ਸੀ, ਤਾਂ ਉਹਨੂੰ ਪਤਾ ਲੱਗ ਗਿਆ ਕਿ ਇਹ ਤਾਂ ਦਮਿਅੰਤੀ ਹੈ। ਤੇ ਉਸਨੇ ਫਿਰ ਉਸ ਰਾਣੀ ਨੂੰ ਦੱਸੀ ਸਾਰੀ ਗੱਲ ਕਿ ਇਸ ਨੂੰ ਮੇਰੇ ਨਾਲ ਤੁਸੀਂ ਭੇਜੋ ਵੀ ਉਹ ਫਲਾਣੇ ਰਾਜ ਦੀ ਇਹ ਕੰਨਿਆ ਹੈਗੀ ਹੈ। ਤੇ ਉਹਨਾਂ ਨੇ ਫਿਰ ਬੜਾ ਰਿਗਾਰਡ ਕੀਤਾ ਉਹਨੂੰ, ਬਹੁਤ ਕਨਫਰਮ ਕਰ ਲਿਆ ਕਿ ਉਹਨਾਂ ਦੀ ਹੀ ਬੇਟੀ ਹੈ, ਤੇ ਬਹੁਤ ਕੁਛ ਦੇ ਕੇ ਉਸ ਨੂੰ ਵਿਦਾ ਕੀਤਾ। ਦਮਿਅੰਤੀ ਆਪਣੇ ਮਾਂ-ਬਾਪ ਕੋਲ ਪਹੁੰਚ ਗਈ, ਬੱਚਿਆਂ ਨੂੰ ਮਿਲੀ, ਥੋੜ੍ਹਾ ਸਕੂਨ ਮਿਲਿਆ। ਪਰ ਉਹ ਮਾਂ-ਬਾਪ ਦੇ ਘਰ ਵੀ ਜਾ ਕੇ ਬੜੀ ਉਦਾਸ ਰਹਿੰਦੀ ਸੀ। ਉਸਨੇ ਕਿਹਾ ਕਿ ਮੇਰੀ ਪਲੈਜ ਹੈ ਵੀ ਮੈਂ ਓਨਾ ਚਿਰ ਤੱਕ ਕੋਈ ਨਵਾਂ ਬਸਤਰ ਨਹੀਂ ਪਹਿਨਣਾ ਤੇ ਜਦ ਤੱਕ ਮੇਰੇ ਪਤੀ ਦਾ ਪਤਾ ਨਹੀਂ ਲੱਗਦਾ। ਫਿਰ ਉਸਨੇ ਆਪਣੀ ਮਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਤੇ ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਮੇਰੀ ਥੋੜ੍ਹੀ ਹੈਲਪ ਕਰੋ, ਮੇਰੇ ਮੇਰੇ ਪਿਤਾ ਨੂੰ ਵੀ ਪਤਾ ਨਾ ਲੱਗੇ, ਇੰਨੀ ਗੱਲ ਇਹ ਗੁਪਤ ਹੋਣੀ ਚਾਹੀਦੀ ਹੈ ਕਿ ਮੈਨੂੰ ਤੁਸੀਂ ਥੋੜ੍ਹੇ ਜਿਹੇ ਸੈਨਿਕ, ਥੋੜ੍ਹੇ ਜਿਹੇ ਵਿਦਵਾਨ ਪੰਡਿਤ ਦਿਓ ਤਾਂ ਕਿ ਉਹ ਮੇਰੇ ਪਤੀ ਦਾ ਦੀ ਖੋਜ ਕਰ ਸਕਣ। ਬਾਕੀ ਦੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।